ਅਸੀਂ ਭਾਜੀ ਡੇਰਾ ਸੱਦਾ ਦੇ ਕੋਲ ਗਿੱਲਾ ਰੋਡ ਤੇ ਰਹਿਣ ਵਾਲੇ ਆ ਜੀ। ਸੰਦੀਪ ਮੇਰਾ ਨਾਮ ਹੈ।
ਕੀ ਘਟਨਾ ਕੀ?
ਇਹ ਮੇਰੀ ਭੈਣ ਤੇ ਮੇਰਾ ਭਾਈ ਹੈ, ਆਪਸ ਵਿੱਚ ਸਵੇਰ ਦੇ ਲੜਦੇ ਪਏ ਸੀ ਜੀ ਤੇ ਆਪਸ ਵਿੱਚ ਲੜਦੇ ਪਏ ਤੇ ਉਹਨਾਂ ਨੇ, ਮੇਰੇ ਭਾਈਏ ਨੇ ਮੇਰੀ ਭੈਣ ਦੀ ਬਾਂਹ ਫੜ ਕੇ ਤੇ ਨਾਲ ਫਾਰਮ ਲੱਗਦਾ ਜੀ, ਆ ਦੇਖੋ, ਇਹਦੇ ਵਿੱਚ ਜਾ ਕੇ ਧੱਕਾ ਦੇਤਾ। ਉਹ ਡੁੱਬਦੀ ਰਹੀ, ਆਪ ਇੱਥੇ ਕੱਢਦੇ ਰਹੇ। ਕਿਸੇ ਨੇ ਮੈਨੂੰ ਇੱਥੋਂ ਫੋਨ ਲਾਇਆ ਕਿ ਤੁਹਾਡੀ ਭੈਣ ਪਾਣੀ ਦੇ ਵਿੱਚ ਡੁੱਬਦੀ ਪਈ ਭਾਜੀ। ਮੇਰਾ ਘਰ ਕੋਲ ਹੀ ਹੈ ਜੀ, ਮੈਂ ਆਣ ਕੇ ਤੇ ਆਪ ਉਹਨੂੰ ਵਿੱਚੋਂ ਕੱਢਿਆ ਜੀ।
ਤੇ ਜਦੋਂ ਤੁਹਾਨੂੰ ਕਿੱਦਾਂ ਪਤਾ ਲੱਗਾ, ਮਤਲਬ ਤਾਂ ਇਹ ਤੁਹਾਡੀ ਸਕੀ ਭੈਣ ਆ?
ਹਾਂਜੀ, ਸਗੀ ਭੈਣ ਆ ਮੇਰੀ ਜੀ, ਸਭ ਤੋਂ ਵੱਡੀ ਹੈ ਜੀ ਸਾਡੇ ਤੋਂ।
ਤੁਹਾਡਾ ਘਰ ਵੀ ਕੋਲ ਹੀ?
ਹਾਂਜੀ, ਸਾਡਾ ਘਰ ਸਾਹਮਣੇ ਹੈ ਜੀ, ਕੋਲ ਹੈ ਜੀ। ਤੇ ਮੈਨੂੰ ਫੋਨ ਆਇਆ ਜੀ ਇੱਥੇ ਕਿ ਤੇਰੀ ਭੈਣ ਡੁੱਬਦੀ ਪਈ ਹੈ ਪਾਣੀ ਦੇ ਫਾਰਮ ਦੇ ਵਿੱਚ। ਇੱਥੋਂ ਦੋਵੇਂ ਜੀ ਉਹਨਾਂ ਨਾਨਕੇ ਧੱਕਾ ਦੇ ਕੇ ਕੁੜੀ ਨੂੰ ਆਪ ਇੱਥੇ ਕੱਢ ਕੇ ਕੋਲ ਜੀ ਹੱਸਦਾ ਰਿਹਾ ਜੀ, ਕੁੜੀ ਡੁੱਬਦੀ ਰਹੀ। ਮੈਨੂੰ ਫੋਨ ਲਾਇਆ, ਮੈਂ ਭੱਜਾ ਭੱਜਾ ਆਣ ਕੇ ਜੀ ਪਾਣੀ 'ਚ ਛਾਲ ਮਾਰ ਕੇ ਵਿੱਚੋਂ ਉਹਨੂੰ ਕੱਢਿਆ ਕੁੜੀ ਨੂੰ ਜੀ, ਡੁੱਬਦੀ ਨੂੰ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਤਾਂ ਕਾਫੀ ਚਿਰ ਹੋ ਗਿਆ ਜੀ, 14-15 ਸਾਲ ਹੋ ਗਏ। ਤਿੰਨ ਬੱਚੇ ਆ ਜੀ, ਇੱਕ ਲੜਕਾ, ਦੋ ਗੁੱਡੀਆਂ ਜੀ।
ਕਾਰਨ ਕੀ ਸਮਝਦੇ ਹੋ ਲੜਾਈ ਝਗੜੇ ਦਾ?
ਇਹ ਆਪਸੀ ਹੈ ਜੀ, ਹਫਤਾ ਪਹਿਲਾਂ ਇੱਕ ਫੈਸਲਾ ਹੋਇਆ ਜੀ, ਕਲੇਸ਼ ਹੋਈ ਸੀ ਤੇ ਖਰਚੇ ਤੋਂ ਝਗੜਾ ਹੋਇਆ ਜੀ ਇਹਨਾਂ ਦਾ। ਕੁੜੀ ਨੇ ਉਹਨੂੰ ਰੋਟੀ ਵੀ ਦਿੱਤੀ, ਰੋਟੀ ਵੀ ਮਾਰੀ ਹੈ, ਬੱਚੇ ਨੂੰ ਨਾ ਤੇ ਦੁੱਧ ਦਿੰਦਾ ਵਾ ਜੀ ਲੈ ਕੇ, ਬਸ ਕਿ ਇਹਦਾ ਰਾਸ਼ਨ ਪਾਣੀ ਤੋਂ ਜੀ ਘਰ ਦੇ ਵਿੱਚ ਝਗੜਾ ਹੋਇਆ ਜੀ ਇਹਨਾਂ ਦਾ। ਤੇ ਇਹਨਾਂ ਨੇ ਉਸ ਤੋਂ ਰੋਟੀ ਦਿੱਤੀ, ਉਹਨੇ ਭਾਈ ਨੇ ਚੱਕ ਕੇ ਮਾਰੀ ਉਹ ਕੁੜੀ ਦੇ ਉੱਪਰ ਹੀ ਜੀ। ਤੇ ਉਸ ਤੋਂ ਉਹਦੇ ਲੜਦੇ ਲੜਦੇ ਉਹਨੇ ਬਾਂਹ ਫੜ ਕੇ ਆਣ ਕੇ ਸਿੱਧਾ ਫਾਰਮ 'ਚ ਧੱਕਾ ਦੇ ਦਿੱਤਾ ਜੀ। ਕੋਲ ਲਾਗੇ ਘਰ ਹੈ ਜੀ, ਆ ਦੇਖੋ ਘਰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਇਨਸਾਫ ਮੰਗਦੇ ਜੀ। ਇਹਨਾਂ ਦਾ ਹਫਤਾ ਪਹਿਲਾਂ ਵੀ ਇਹੀ ਮਤਲਬ ਫੈਸਲਾ ਹੋਇਆ ਜੀ, ਪਰ ਇਹ ਬੰਦਾ ਨਹੀਂ ਜੀ, ਰੋਜ਼ ਹੀ ਕਲੇਸ਼ ਇਹਨਾਂ ਦੀ ਹੁੰਦੀ ਜੀ। ਅਸੀਂ ਬਣਦੀ ਕਾਰਵਾਈ ਵੀ ਮੰਗਦੇ ਜੀ।
ਭਾਜੀ, ਰਾਣੀ ਹੈ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਪ੍ਰੇਮਪੁਰਾ ਮਹੱਲਾ ਸੁਲਤਾਨਪੁਰ ਲੋਧੀ।
ਕੀ ਘਟਨਾ ਕੀ ਹੋਈ?
ਭਾਜੀ, ਕੁੜੀ ਨੂੰ ਕੁੱਟ ਮਾਰ ਕੇ ਕੱਢ ਦਿੱਤਾ ਵਾ, ਸਿਰ ਸੁਰ ਅੱਗੇ ਵੀ ਇਹਦਾ ਪਾੜ ਪੁੜ ਕੇ ਇਹਨੇ ਵਾ ਕੱਢਿਆ ਤੇ ਅਸੀਂ ਕੁੜੀ ਨੂੰ ਫੈਸਲਾ ਸਾਡਾ ਹੋਇਆ ਵਾ ਥਾਣੇ ਤੇ ਉੱਥੇ ਖਰਚਾ ਖੁਰਚਾ ਤੇ ਜਾਣੀ ਕਿ ਬੱਚਾ ਵੀ ਦੁੱਧ ਪੀਂਦਾ ਵਾ, ਉਹਦਾ ਵੀ ਕਰਕੇ ਖਰਚਾ ਬਣਾ ਕੇ ਤੇ ਇਹਨਾਂ ਨੇ ਸਾਨੂੰ ਵੀ ਮਤਲਬ ਕੁੜੀ ਅਸੀਂ ਤੋਰ ਦਿੱਤੀ ਆ। ਤੇ ਇਹ ਕੁੜੀ ਨੂੰ ਫੇਰ ਇਹਨੇ ਖਰਚਾ ਨਹੀਂ ਦਿੱਤਾ, ਨਾ ਕੋਈ ਸਬਜ਼ੀ ਨਾ ਕੋਈ ਲੈਣਾ ਨਾ ਦੇਣਾ ਵਿਚਾਰੀ ਉਦਾਂ ਹੀ। ਤੇ ਬੱਚਾ ਹੁਣ ਦੁੱਧ ਕਿੱਥੋਂ ਪੀਵੇ, ਦੁੱਧ ਦਾ ਵੀ। ਪਰਸੋਂ ਵੀ ਆਈ ਕੁੜੀ ਤੇ ਪਹਿਲੋਂ ਤੇ ਇਹਨਾਂ ਨੂੰ ਅੰਦਰ ਦੇ ਕੇ ਤੇ ਬੂਹਾ ਲਾਤਾ, ਤਾਰਾਂ ਤੋਰਾਂ ਖਿੱਚ ਦਿੱਤੀਆਂ ਰਾਤ 4 ਕੁ ਵਜੇ ਨਾਲ। ਤੇ ਉਹਨੇ ਦੱਸਿਆ ਕੁੜੀ ਨੇ ਆਣ ਕੇ, ਫਿਰ ਅਸੀਂ ਇਹਨੂੰ ਘਲਾਇਆ ਵੀ ਜਾ ਕੇ ਤੇ ਭਾਈ ਉੱਥੇ ਦੱਸ ਕੇ ਜਿੰਨਾ ਫੈਸਲਾ ਕਰਾਇਆ। ਉੱਥੇ ਦੱਸਣ ਗਿਆ ਤੇ ਉਹ ਕਹਿੰਦੇ ਕੋਈ ਨਹੀਂ ਅਸੀਂ ਕਾਰਵਾਈ। ਫਿਰ ਅਸੀਂ ਕੁੜੀ ਨੂੰ ਸਮਝਾ ਕੇ ਘਲਾਇਆ ਵੀ ਚੱਲ ਸੱਦਣਗੇ ਤੇ ਫੇਰ ਕੁਛ ਕਰਨਗੇ। ਤੇ ਉਹਨਾਂ ਚਿਰ ਨੂੰ ਅਗਲਾ ਦਿਨ ਨਹੀਂ ਚੜਿਆ ਤੇ ਉਹਨੇ ਫੇਰ ਕੁੜੀ ਨੂੰ ਫੇਰ ਮਾਰ ਕੁੱਟ ਕੇ ਤੇ ਉੱਥੇ ਧੱਕਾ ਦਿੱਤਾ ਵਾ। ਸਾਨੂੰ ਤੇ ਇਹ ਪਾਸੇ ਆਸੇ ਵਾਲੇ ਕਹਿੰਦੇ ਕਿ ਕੁੜੀ ਨੂੰ ਜਾ ਕੇ ਧੱਕਾ ਦੇ ਦਿੱਤਾ ਵਾ ਤੇ ਉੱਤੋਂ ਦੀ ਫਾਰਮ ਵਾਲੇ ਫੋਨ ਕਰਦਾ ਕਿ ਇਹ ਤੁਹਾਡੇ ਫਾਰਮ 'ਚ ਕੋਈ ਡੁੱਬ ਕੇ ਮਰਨ ਦਿਆ ਵਾ ਤੇ ਆਣ ਕੇ ਤੇ ਵੇਖ ਲਓ। ਤੇ ਲਾਗੇ ਬੰਨੇ ਮੇਰੇ ਨਨਾਣ ਦਾ ਹੀ ਲੜਕਾ, ਉਹਨੇ ਕੱਢਿਆ। ਉਹਨਾਂ ਨੂੰ ਪਤਾ ਲੱਗਾ ਤੇ ਉਹ ਭੱਜ ਕੇ ਆਣ ਕੇ ਤੇ ਉਹਨੇ ਕੱਢਿਆ, ਇਹਨੂੰ ਖਿੱਚਿਆ ਧੋਇਆ, ਕੁੜੀ ਨੂੰ ਬਾਹਰ ਕੱਢਿਆ।
ਕਿਹੜੀ ਜਗ੍ਹਾ?
ਤੇ ਇਹ ਆਪਣੇ ਚੰਡੀਗੜ੍ਹ ਬਸਤੀ ਆ ਤੇ ਹੁਣ ਡੇਰਾ ਸੈਦਾਂ ਦੀ ਨਾ ਪੈਂਦੀ ਆ ਬਾਹਰ, ਮਤਲਬ ਕਰਨੌਲੀ ਬਣੀ, ਉੱਥੇ ਰਹਿ ਰਹੇ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਕੋਲੋਂ ਕੀ ਮੰਗ?
ਪ੍ਰਸ਼ਾਸਨ ਕੋਲੋਂ ਅਸੀਂ ਮੰਗ ਹੀ ਕਰਦੇ ਆ ਕਿ ਕੋਈ ਇਨਸਾਫ ਸਾਨੂੰ ਮਿਲੇ। ਕੁੜੀ ਨੂੰ ਵਿਚਾਰੀ ਨੂੰ ਜਦੋਂ ਆਉਂਦੀ ਆ, ਜਦੋਂ ਮਹੀਨੇ ਬਾਅਦ 15 ਨਹੀਂ ਕੁੱਟ ਮਾਰ ਕੇ ਅਸੀਂ ਫਿਰ ਵਿਚਾਰੀ ਨੂੰ ਚਾਰ ਦਿਨ ਰੱਖ ਕੇ ਫਿਰ ਬੰਦੇ ਬੁੰਦੇ ਪਾ ਕੇ ਤੋਰਦੀ ਦਾ ਵੀ ਚੱਲ ਕੋਈ ਨਹੀਂ ਕੁੜੀਏ, ਤੇ ਨਾ ਕੁੜੀ ਨੂੰ ਸਮਝਾਈਦਾ ਵੀ ਚੱਲ ਕੋਈ ਨਹੀਂ, ਜੇ ਬੋਲੇ ਜਾਂ ਮਾਰੇ ਕੁੱਟੇ ਕੋਈ ਗੱਲ ਨਹੀਂ, ਤੂੰ ਆਪਦੇ ਘਰ ਗੁਜ਼ਾਰਾ ਕਰ। ਹੁਣ ਬੱਚੇ ਜਿਹੜੇ ਤਿੰਨ ਵਾ ਏ ਤੇ ਉਹ ਕੀ ਕਰੇ, ਜਿਹੜਾ ਕੁੱਛੜਲਾ ਉਹ ਨਹੀਂ ਟਿਕਦਾ ਵੀ, ਉਹ ਦੁੱਧ ਤੋਂ ਬਗੈਰ ਕੁੜੀ ਰਾਤ ਦਿਨ ਦਾ ਦੁੱਧ ਵਾ ਉਹਦਾ, ਬੜਾ ਔਖਾ ਵਾ। ਦੁੱਧ ਦਾ ਹਿਸਾਬ ਲਾਓ ਕੀ ਭਾਅ ਦੁੱਧ ਵਾ ਤੇ ਕਿੱਥੋਂ। ਇਹਦਾ ਪਿਓ ਤੇ ਅੱਗੇ ਬੜੇ ਚਿਰ ਦਾ ਬਿਮਾਰ ਆ, ਉਹ ਤੇ ਅਸੀਂ ਹਸਪਤਾਲਾਂ ਦੇ ਵਿੱਚ ਬੜੇ ਚਿਰ ਦੇ, ਸਾਨੂੰ 7-8 ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ, ਤੇ ਬੱਚੇ ਆਪੋ ਆਪਣੀ ਥਾਈਂ ਆ ਤੇ ਅਸੀਂ ਕਿੰਨਾ ਕੁ ਆਪਣੇ ਤੇ ਬੋਝ ਆ, ਉਹ ਸਾਡਾ ਨਹੀਂ ਝੱਲ ਸਕਦੇ ਤੇ ਇਹ ਵਿਚਾਰੀ ਦਾ ਕਿੱਥੋਂ ਝੱਲਣਗੇ, ਨਾਲ ਬੱਚੇ ਦਾ ਕਿੱਥੋਂ ਅਗਲੇ ਬੋਝ ਦੱਸ ਝੱਲਣਗੇ।
ਖਰਚਾ ਦੇ
ਹਾਂਜੀ, ਨਹੀਂ, ਖਰਚੇ ਤੋਂ ਬਹੁਤ ਅਸੀਂ ਔਖੇ ਆ, ਪਰ ਖਰਚਾ ਨਹੀਂ ਦਿੰਦਾ, ਖਰਚੇ ਤੋਂ ਜਵਾਬ ਦਿੰਦਾ, ਕਹਿੰਦਾ ਸੌਦਾ ਲਿਆ ਕੇ ਦੇਣਾ।
ਇਹ ਖਰਚਾ ਨਹੀਂ ਦਿੰਦੇ ਸਹੁਰਾ ਪਰਿਵਾਰ?
ਪਾਈਆ ਭਿੰਡੀਆਂ ਨਾ ਤਿੰਨ ਜੀ ਆ, ਦੋ ਡੰਗ ਕਿੱਦਾਂ ਹੋਣਗੇ? ਕੁੜੀ ਚਾਰ ਘਰੇ ਪਾ ਕੇ ਮੈਂ ਪਰੋਂ ਦਿੱਤਾ, ਚਾਰ ਨਾਲ ਕੁੜੀ ਰੋਟੀ ਖਾ ਕੇ ਤੇ ਕੱਲ ਮੇਰੇ ਘਰੇ ਆਈ ਪਰਸੋਂ, ਕਹਿੰਦੀ ਮੈਂ ਰਾਤ ਵੀ ਚਾਰ ਨਾਲ ਖਾਧੀ ਤੇ ਮੈਂ ਸਵੇਰੇ ਵੀ ਚਾਰ ਨਾਲ ਖਾਧੀ। ਤੇ ਆਹ ਕੋਈ ਕੰਮ ਬੰਦਿਆਂ ਵਾਲੇ ਕੰਮ ਇਹਨਾਂ ਦੇ?
ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਕੀਤੀ ਸੀਗੀ। ਫਿਰ ਅਸੀਂ ਹੁਣ ਨਹੀਂ ਕੀਤੀ, ਪਹਿਲੇ ਅਸੀਂ ਉਹਨਾਂ ਦੇ ਰਾਹੀਂ ਕੁੜੀ ਘਲਾਈ ਸੀ ਘਰੇ ਤੇ ਪਰ ਨਹੀਂ, ਉਹ ਸ਼ਰਤਾਂ ਇੱਥੇ ਮਿੱਠਾ ਪਿਆਰਾ ਹੋ ਕੇ ਮੰਨ ਜਾਂਦਾ ਤੇ ਘਰ ਜਾ ਕੇ ਸ਼ਰਤਾਂ ਨਹੀਂ ਪੂਰੀਆਂ ਕਰਦਾ। ਕੁੜੀ ਦਾ ਸਭ ਲੀੜੇ ਕੱਢ ਕੇ ਸਾੜ ਤੇ ਥਾਣੇ ਪਤਾ ਕੀ ਕਹਿੰਦਾ? ਕਹਿੰਦਾ ਲੀੜੇ ਤੇ ਮੈਂ ਪਾਟੇ ਪੁਰਾਣੇ ਨੂੰ ਅੱਗ ਲਾਈ। ਜਦੋਂ ਕੁੜੀ ਨੇ ਜਾ ਕੇ ਵੇਖਿਆ ਘਰ, ਉਹੀ ਬੈਗ ਦੇ ਵਿੱਚੋਂ ਵਾਲੀਆਂ ਨਿਕਲ ਆਈਆਂ, ਜੋ ਕੁਛ ਹੈਗਾ ਸੀ ਉਹ ਬੈਗ ਚੋਂ ਘਰੋਂ ਨਿਕਲ ਆਇਆ, ਉਹ ਚੁੱਕ ਕੇ ਮਾਂ ਨੂੰ ਫੜਾਇਆ। ਮੁੰਡਾ ਵੀ ਮਾਂ ਦੇ ਕੋਲ ਹੀ ਅਜੇ ਤੱਕ ਨਿਕਲ ਆਇਆ, ਕੁੜੀ ਵੀ ਉੱਧਰ ਹੀ ਆ। ਇੱਕ ਕੁਛੜ ਲਈ ਉਹ ਹੁਣ ਇਹਨਾਂ ਮਾਰ ਕੁਟਾਈ ਇਹਦੇ ਵਿੱਚ ਤੇ ਉਹ ਰੱਖ ਲਈ ਉਹਨੇ।
ਹਾਂਜੀ ਭੈਣ ਜੀ, ਕੀ ਤੁਹਾਡਾ ਨਾਮ ਹੈ, ਕੀ ਘਟਨਾ ਹੋਈ?
ਭਾਜੀ, ਰਾਜਵਿੰਦਰ ਕੌਰ ਨਾਮ ਮੇਰਾ। ਅੱਗੇ ਵੀ ਹਫ਼ਤਾ ਕੁ ਪਹਿਲਾਂ ਲੜਾਈ ਹੋਈ, ਉਦੋਂ ਵੀ ਫੈਸਲਾ ਕਰਕੇ ਘਰਦਿਆਂ ਨੇ ਘਰੇ ਘੱਲਤਾ ਸੀ। ਇਹ ਖਰਚਾ ਪਾਣੀ ਮੰਨਿਆ ਸੀ ਥਾਣੇ ਵਿੱਚ ਤੇ ਇਹ ਨਹੀਂ ਦਿੱਤਾ ਇਹਨੇ। ਉੱਤੋਂ ਦੀ ਮੇਰੇ ਕੋਲ ਦਾਜ ਮੰਗਦਾ ਤੇ ਸਮਾਨ ਮੰਗਦਾ, ਲਿਆ ਕੇ ਦੇ, ਤੇ ਉਹ ਤੋਂ ਮਾਰਦਾ ਕੁੱਟਦਾ। ਤੇ ਪਰਸੋਂ ਵੀ ਇਹਨੇ ਰਾਤ ਬੱਤੀਆਂ ਬੁੱਤੀਆਂ ਬੰਦ ਕਰਕੇ ਤੇ ਕਹਿੰਦਾ ਮੈਂ ਸਾੜ ਦੂੰ ਸਾਰਾ ਟੱਬਰ ਹੀ ਤੁਹਾਡਾ, ਮਾਰ ਦੂੰ ਕਹਿੰਦਾ। ਫਿਰ ਮੈਂ ਇੱਧਰ ਪਾਰ ਆਈ ਹਾਂ ਤੇ ਇਹਨਾਂ ਨੇ, ਮੰਮੀ ਇਹਨਾਂ ਨੇ ਫਿਰ ਮੈਨੂੰ ਭੇਜਤਾ ਇਹਦੇ ਫੋਨ ਲਾ ਕੇ, ਇਹਨੂੰ ਫੋਨ ਲਾ ਕੇ ਮੈਨੂੰ ਬੁਲਾਇਆ ਘਰੇ। ਇੱਕ ਰਾਤ ਮੈਂ ਕੱਲ ਰਹੀ ਹਾਂ ਤੇ ਅੱਜ ਫੇਰ ਸਵੇਰ ਦੇ ਮੈਨੂੰ ਬਹੁਤ ਮਾਰਿਆ ਕੁੱਟਿਆ ਤੇ ਗਾੜੀ ਕਹਿੰਦਾ ਦਫਾ ਹੋ, ਮਰ ਜਾ ਕੇ। ਤੇ ਮੈਂ
ਕਿੰਨਾ ਟਾਈਮ ਹੋ ਗਿਆ ਲੋਕ ਵਿਆਹ ਹੋਏ?
11 ਸਾਲ।
ਕਿੰਨੇ ਬੱਚੇ?
ਤਿੰਨ ਬੱਚੇ।
ਤੇ ਅੱਜ ਜਦੋਂ ਤੁਸੀਂ ਇਹ ਕਦਮ ਚੱਕਿਆ ਤੇ ਉੱਥੇ ਫਿਰ ਬਚਾਇਆ ਕਿਹਨੇ ਤੁਹਾਨੂੰ?
ਮੇਰਾ ਭਰਾ ਸੀ ਲਾਗੇ, ਲੱਲੀ ਆ ਉਹਦਾ ਨਾਮ, ਉਹ ਕਰਨੌਲੀ 'ਚ ਹੀ ਰਹਿੰਦਾ ਜਿੱਥੇ ਅਸੀਂ ਰਹਿੰਦੇ ਹਾਂ। ਤੇ ਬਾਕੀ ਕੁੜੀਆਂ ਸੀ ਲਾਗੇ ਬੰਨੇ ਵਾਲੀਆਂ, ਉਹਨਾਂ ਨੇ ਰੌਲਾ ਪਾ ਕੇ ਉਹਨਾਂ ਨੇ ਬੁਲਾਇਆ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਇਹ ਸਮਾਨ ਹੀ ਮੰਗਦਾ ਵਾ।
ਨਹੀਂ, ਪ੍ਰਸ਼ਾਸਨ ਪਾਸੋਂ ਤੁਸੀਂ ਕੀ ਮੰਗ ਕਰਦੇ ਹੋ?
ਸਰ, ਮੇਰਾ ਫੈਸਲਾ ਚੰਗੀ ਤਰ੍ਹਾਂ ਇਹਨੂੰ ਸਹੀ ਸਾਨੂੰ ਕਰੋ ਤੇ ਮੇਰਾ ਫੈਸਲਾ ਸਹੀ ਟਿਕਾਣੇ ਦਾ ਕਰੋ ਇਹਦਾ ਨਾਲ। ਕਿੰਨੀ ਵਾਰੀ ਅੱਗੇ ਫੈਸਲਾ ਆਇਆ, ਮੰਨ ਜਾਂਦਾ ਇਹ ਤੇ ਪਰ ਉਹ ਲਾਈਨ ਤੇ ਦੁਬਾਰਾ ਆਉਂਦਾ ਨਹੀਂ। ਫੈਸਲੇ ਵਾਰੀ ਮੰਨ ਜਾਂਦਾ, ਘਰੇ ਜਾ ਕੇ ਫੇਰ ਉਹ ਕੰਮ ਕਰਦਾ ਏ।
ਮਾਰਦਾ ਕੁੱਟਦਾ?
ਹਾਂਜੀ, ਮਾਰ ਕੁੱਟ ਬਹੁਤ ਕਰਦਾ।
ਬੱਚਿਆਂ ਨੂੰ ਵੀ ਕੁੱਟਦਾ?
ਹਾਂਜੀ, ਕੁੜੀ ਅੱਗੇ ਸੁੱਟੀ ਇਹਨੇ।
ਅੱਗੇ ਇੱਕ ਦਿਨ ਕੁੜੀ ਵੀ ਸੱਟੀ ਚੱਕ ਕੇ। ਬਾਕੀ ਬੱਚੇ ਦਾਦੀ ਦਾਦੀ ਨੇ ਰੱਖੇ ਹੋਏ, ਬੱਚੇ ਮੇਰੇ ਤੋਂ ਕਲਾਉਣ ਹੀ ਨਹੀਂ ਦਿੰਦੇ ਉਹ।
ਦਾਦੀ ਨਹੀਂ ਦਿੰਦੀ।
ਮੇਰਾ ਨਾਮ ਡਾਕਟਰ ਨਵਨੀਤ ਸਿੰਘ ਹੈਗਾ, ਮੈਂ ਇੱਥੇ ਮੈਡੀਕਲ ਅਫਸਰ ਹੈਗਾ ਸੁਲਤਾਨਪੁਰ ਲੋਧੀ ਹਸਪੀਟਲ 'ਚ। ਇੱਕ ਪੇਸ਼ੈਂਟ ਰਾਜਵਿੰਦਰ ਜਿਹੜੀ ਆਈ ਹੈਗੀ ਆ, ਇਹ ਡੁੱਬਣ ਦੇ ਕਾਰਨ ਕੇ ਆਈ ਹੈਗੀ ਹੈ। ਠੀਕ ਹੈ ਫਿਲਹਾਲ ਤੇ। ਚੰਡੀਗੜ੍ਹ ਬਸਤੀ ਰੂਰਲ ਐਡਰੈਸ ਹੈ ਸੁਲਤਾਨਪੁਰ ਲੋਧੀ ਦੀ, ਤੇ ਫਿਲਹਾਲ ਤੇ ਪੇਸ਼ੈਂਟ ਸਟੇਬਲ ਹੈਗਾ। ਬਾਕੀ ਇਹਨਾਂ ਦਾ ਦੂਸਰਾ ਪਰਚੇ ਵਗੈਰਾ ਵਾਲਾ ਜੋ ਵੀ ਇਹ ਕਹਿ ਰਹੇ ਹੈਗੇ ਆ ਅਜੇ ਮਾਮਲਾ, ਉਹ ਅਜੇ ਦੇਖ ਲਾਂਗੇ ਅਸੀਂ ਬਾਅਦ 'ਚ। ਬਾਕੀ ਪੇਸ਼ੈਂਟ ਫਿਲਹਾਲ ਠੀਕ ਹੈਗਾ ਆ।
ਕੋਈ ਸੱਟਾਂ ਦਾ?
ਸੱਟਾਂ ਤੇ ਨਹੀਂ ਕੋਈ ਜ਼ਿਆਦਾ ਨਹੀਂ ਹੈ, ਕੁਝ ਗੁੱਝੀਆਂ ਦੱਸ ਰਹੀ ਹੈਗੀ ਆ, ਉਹ ਅਸੀਂ ਨੋਟ ਕਰ ਲਈਆਂ, ਉਹ ਅਸੀਂ ਅਕੋਰਡਿੰਗ ਟੂ ਦੇਖਾਂਗੇ ਕਿ ਕਿੱਦਾਂ ਕਰਨਾ ਹੈਗਾ ਐਮਐਲਸੀ ਦੇ ਅਕੋਰਡਿੰਗ।
ਪੁਲਿਸ ਨੂੰ ਮਾਮਲੇ ਦਾ?
ਪੁਲਿਸ ਨੂੰ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਅਸੀਂ।